ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਮੇਰਾ ਜਿਹੜੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਚੈਨਲ ਤੇ ਨਵੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤਾਂ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਬੂਹਾ ਰੋਡ ਤੋਂ ਆ ਰਹੇ ਹੋ ਤੇ ਬੁਢਲਾਡੇ ਐਂਟਰ ਹੁੰਦੇ ਹੋਏ ਓਵਰ ਬ੍ਰਿਜ ਨੂੰ ਤੁਸੀਂ ਕ੍ਰਾਸ ਨਹੀਂ ਕਰਨਾ ਜੀ, ਉਹਦੀ ਰਾਈਟ ਸਾਈਡ ਪੁਲ ਦੇ ਨਾਲ ਨਾਲ ਵਾਪਸ ਆਉਣਾ। ਠੀਕ ਹੈ ਜੀ, ਥੋੜਾ ਜਿਹਾ ਹੀ ਵਾਪਸ ਆਉਣਾ, ਜ਼ਿਆਦਾ ਪੁਲ ਦੇ ਨੀਚੇ ਨਹੀਂ ਜਾਣਾ। ਜੋ ਪਹਿਲੀ ਗਲੀ ਮੁੜੂਗੀ ਜੀ, ਠੀਕ ਹੈ ਜੀ, ਪੁਲ ਵਾਲੀ ਸਾਈਡ ਤੋਂ ਪਹਿਲੀ ਗਲੀ ਮੁੜੂਗੀ, ਉਹਦੇ 'ਚ ਐਂਟਰ ਕਰਕੇ ਲਾਸਟ ਤੇ ਸਾਡੀ ਸ਼ਾਪ ਹੈ ਜੀ। ਠੀਕ ਹੈ ਜੀ, ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਓਵਰ ਬ੍ਰਿਜ ਕ੍ਰਾਸ ਕਰਕੇ ਆਉਣਾ ਪਊਗਾ, ਰੇਲਵੇ ਪੁਲ ਕ੍ਰਾਸ ਕਰਕੇ ਆਪਾਂ ਆਉਣਾ ਪਊਗਾ। ਜਦੋਂ ਤੁਸੀਂ ਰੇਲਵੇ ਪੁਲ ਨੂੰ ਕ੍ਰਾਸ ਕਰ ਲਿਆ ਜੀ, ਬਿਲਕੁਲ ਉਹਦੀ ਲੈਫਟ ਸਾਈਡ ਵਾਪਸ ਮੁੜਨਾ ਜੀ ਪੁਲ ਦੇ ਨੀਚੇ ਤੇ ਫਸਟ ਗਲੀ 'ਚ ਐਂਟਰ ਕਰਕੇ ਜਿਹੜੀ ਪਹਿਲੀ ਗਲੀ ਮੁੜੂਗੀ ਜੀ, ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ ਲਾਸਟ ਤੇ। ਠੀਕ ਹੈ ਜੀ, ਬਲਵੀਰ ਕੌਰ ਪ੍ਰਧਾਨ ਵਾਲੀ ਗਲੀ ਵੀ ਅਸੀਂ ਕਹਿ ਸਕਦੇ ਹਾਂ। ਲਓ ਜੀ, ਹੁਣ ਅਸੀਂ ਵੀਡੀਓ ਲੱਗੇ ਹਾਂ ਸਟਾਰਟ ਕਰਨ। ਅੱਜ ਫਿਰ ਅਸੀਂ ਤੁਹਾਡੇ ਵਾਸਤੇ ਡਿਜੀਟਲ ਪ੍ਰਿੰਟ ਦੇ ਸ਼ਰਟ ਪੀਸ ਲੈ ਕੇ ਆਏ ਹਾਂ। ਪਹਿਲਾਂ ਵੀ ਤੁਹਾਡੇ ਵਾਸਤੇ ਕਾਟਨ ਦੇ ਡਿਜੀਟਲ ਪ੍ਰਿੰਟ ਦੇ ਅਸੀਂ ਸ਼ਰਟ ਪੀਸ ਲੈ ਕੇ ਆਏ ਸੀ, ਬ੍ਰਾਂਡਡ ਸ਼ਰਟ ਪੀਸ ਰਹਿਣਗੇ ਜੀ। ਠੀਕ ਹੈ, ਸਾਰੇ ਸ਼ਰਟ ਪੀਸ ਬ੍ਰਾਂਡਡ ਰਹਿਣ ਵਾਲੇ ਆ, ਬਿਲਕੁਲ ਪਿਓਰ ਕਾਟਨ ਦੇ ਵਿੱਚ। ਪ੍ਰਾਈਸ ਸਿਰਫ ਰਹਿਣੀ ਹੈ ਜੀ ਤਿੰਨ ਸੌ। ਡਿਜੀਟਲ ਪ੍ਰਿੰਟ ਦੀ ਸ਼ਰਟ ਦਾ ਪ੍ਰਾਈਸ ਤਿੰਨ ਸੌ ਰਹੂਗਾ। ਲੈਂਥ ਵੈਰਥ ਪੂਰੀ ਹੈ ਜੀ, ਜਿੰਨੀ ਮਰਜ਼ੀ ਤੁਸੀਂ ਇਹਦੀ ਲੈਂਥ ਰੱਖ ਸਕਦੇ ਹੋ। ਫਸਟ ਸ਼ਰਟ ਪੀਸ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਉੱਪਰ ਨੈਕ ਬਣਿਆ ਹੋਇਆ ਦੇਖੋ। ਠੀਕ ਹੈ ਜੀ, ਡਿਜੀਟਲ ਪ੍ਰਿੰਟ ਦੀ ਸ਼ਰਟ ਹੈ। ਜਿਹੜੀ ਮੇਰੀ ਭੈਣ ਨੇ ਨਾਲ ਬਾਟਮ ਲਗਾਉਣੀ ਹੈ, ਸਾਨੂੰ ਮੈਸੇਜ ਜ਼ਰੂਰ ਕਰ ਦਿਓ ਜੀ, ਨਾਲ ਤੁਹਾਨੂੰ ਅਸੀਂ ਮੈਚਿੰਗ ਕਰਕੇ ਬਾਟਮ ਵੀ ਦੇ ਦਾਂਗੇ ਜੀ। ਠੀਕ ਹੈ ਜੀ, ਜਿਵੇਂ ਇਹ ਵਾਲਾ ਕਲਰ ਇਹਦੇ ਨਾਲ ਚੱਲ ਰਿਹਾ ਜੀ, ਦੇਖੋ ਐਦਾਂ ਤੁਸੀਂ ਬਾਟਮ ਵੀ ਲੈ ਸਕਦੇ ਹੋ ਸਾਡੇ ਕੋਲੋਂ ਸੇਮ। ਠੀਕ ਹੈ, ਜਿਨ੍ਹਾਂ ਨੇ ਬਾਟਮ ਲੈਣੀ ਬਾਟਮ ਵੀ ਲੈ ਸਕਦੇ ਹੋ। ਚੈੱਕ ਕਰੋ ਜੀ, ਇਹ ਪਹਿਲਾ ਸ਼ਰਟ ਪੀਸ ਸੀ, ਬੜਾ ਪਿਆਰਾ ਜਿਹਾ। ਬੈਕ ਸਾਈਡ ਦੇਖੋ ਜੀ, ਬੈਕ ਸਾਈਡ ਇਹਦੀ ਐਦਾਂ ਦੀ ਆਣੀ ਆ। ਠੀਕ ਹੈ, ਬਿਲਕੁਲ ਪਿਓਰ ਕਾਟਨ ਦੀ ਸ਼ਰਟ ਰਹਿਣ ਵਾਲੀ ਹੈ ਜੀ। ਪ੍ਰਾਈਸ ਸਿਰਫ ਤਿੰਨ ਸੌ ਰੁਪਏ ਰਹੂਗਾ। ਜਲਦੀ ਜਲਦੀ ਚੈੱਕ ਕਰੀ ਚੱਲੋ ਤੇ ਸਕਰੀਨਸ਼ਾਟ ਲਈ ਚੱਲੋ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਅਗਲਾ ਸ਼ਰਟ ਪੀਸ ਚੈੱਕ ਕਰੋ ਜੀ, ਇਹ ਵਾਲਾ ਸ਼ਰਟ ਪੀਸ ਦੇਖੋ ਜੀ, ਇਹਦੇ ਉੱਪਰ ਵਰਕ ਆਏਗਾ, ਆਰੀ ਵਰਕ ਆਉਣਾ ਸ਼ਰਟ ਦੇ ਉੱਪਰ। ਦੇਖੋ ਜੀ, ਇਹ ਵਾਲੀ ਸ਼ਰਟ ਦੇ ਉੱਪਰ ਆਰੀ ਵਰਕ ਆਊਗਾ ਜੀ, ਬਹੁਤ ਪਿਆਰਾ ਜਿਹਾ ਸ਼ਰਟ ਪੀਸ ਰਹਿਣ ਵਾਲਾ। ਦੇਖੋ ਜੀ, ਡਿਜ਼ਾਈਨ ਬੜਾ ਪਿਆਰਾ, ਉੱਪਰ ਨੈਕ ਤੇ ਵੀ ਫਲਾਵਰ ਬਣਿਆ, ਉਹਨੂੰ ਵੀ ਆਊਟਲਾਈਨਿੰਗ ਦਿੱਤੀ ਗਈ ਹੈ ਆਰੀ ਵਰਕ ਦੀ। ਇਹ ਵਾਲੀ ਆਊਗੀ ਜੀ ਇਹਦੀ ਬੈਕ।
ਇਹ ਵਾਲੀ ਸ਼ਰਟ ਦੀ ਜਿਹੜੀ ਪ੍ਰਾਈਸ ਰਹੂਗੀ ਉਹ ਚਾਰ ਸੌ ਰੁਪਏ ਰਹੂਗੀ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਹੈ ਜੀ ਇਹ, ਆਰੀ ਵਰਕ ਦੇ ਨਾਲ। ਅਗਲੀ ਸ਼ਰਟ ਚੈੱਕ ਕਰੋ ਜੀ, ਬਿਲਕੁਲ ਕਾਟਨ ਦੀਆਂ ਸ਼ਰਟਾਂ ਰਹਿਣਗੀਆਂ ਜੀ। ਮੋਹਿਤ ਮੁਫਤ ਲਾਲ ਦੇ, ਸੌਰੀ, ਮੁਫਤ ਲਾਲ ਦੀਆਂ ਸ਼ਰਟਾਂ ਜੀ, ਮੁਫਤ ਲਾਲ ਬ੍ਰਾਂਡ ਦੇ ਪੀਸ ਹੈ ਜੀ ਸਾਰੇ। ਠੀਕ ਹੈ ਜੀ, ਮੁਫਤ ਲਾਲ ਬ੍ਰਾਂਡ ਦੇ ਵਾਲੇ ਪੀਸ ਹੈ। ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਗ੍ਰੇ ਕਲਰ ਦੇ ਵਿੱਚ ਆਊਗਾ ਜੀ, ਬਹੁਤ ਸੋਹਣਾ ਪ੍ਰਿੰਟਿੰਗ ਡਿਜ਼ਾਈਨਿੰਗ ਬਣਿਆ ਹੋਇਆ ਇਹਦਾ। ਤੇ ਇਹ ਵਾਲੀ ਆਉਣੀ ਹੈ ਜੀ ਐਦਾਂ ਦੀ ਇਹਦੀ ਬੈਕ, ਦੇਖੋ ਇਹ ਬੈਕ ਆਊਗੀ ਬੜੀ ਪਿਆਰੀ ਜੀ। ਤੇ ਪ੍ਰਾਈਸ ਬਿਲਕੁਲ ਪਿਓਰ ਕਾਟਨ ਦੀ ਸ਼ਰਟ ਹੈ ਜੀ, ਪ੍ਰਾਈਸ ਸਿਰਫ ਰਹੂਗਾ ਇਹਦਾ ਤਿੰਨ ਸੌ ਰੁਪਏ। ਤੇ ਮੁਫਤ ਲਾਲ ਦੀ ਸ਼ਰਟ ਰਹਿਣ ਵਾਲੀ ਹੈ ਜੀ ਇਹ। ਹਾਂਜੀ, ਪਹਿਲਾਂ ਅਸੀਂ ਆਪਣੇ ਭੈਣਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਕੋਲ ਦੋ ਤਿੰਨ ਪਾਰਸਲ ਹੈ ਜੀ, ਜਿਨ੍ਹਾਂ ਦਾ ਸਾਡੇ ਕੋਲੋਂ ਜੋ ਐਡਰੈਸ ਹੈ ਸਾਨੂੰ ਪਤਾ ਨਹੀਂ ਹੈ ਕਿਹੜੀ ਮੇਰੀ ਭੈਣ ਦਾ ਪਾਰਸਲ ਬੁਕਿੰਗ ਹੋਈ ਵੀ ਹੈ ਜੀ। ਟਾਈਮਰ ਲੱਗਿਆ ਹੋਣ ਕਰਕੇ ਜੀ ਇਹ ਸਭ ਕੁਝ ਡਿਲੀਟ ਹੋ ਗਿਆ। ਤੁਸੀਂ ਆਪਣਾ ਪਛਾਣ ਸਕਦੇ ਹੋ ਆਪਣੀ ਬੁਕਿੰਗ ਆਰਡਰ ਤੁਹਾਡਾ, ਤੇ ਸਾਡੇ ਨਾਲ ਕੰਟੈਕਟ ਕਰ ਲਓ ਜੀ, ਮੈਸੇਜ ਛੱਡ ਦਿਓ। ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਹੈ ਜੀ, ਇਹ ਵੀ ਮੇਰੀ ਕਿਸੇ ਭੈਣ ਦਾ ਸੂਟ ਹੈ। ਠੀਕ ਹੈ ਜੀ, ਸਾਡੇ ਨਾਲ ਕੰਟੈਕਟ ਕਰ ਲਿਓ ਜਿਹੜੀ ਮੇਰੀ ਭੈਣ ਦਾ ਇਹ ਵਾਲਾ ਸੂਟ ਬੁਕਿੰਗ ਹੋਈ ਵੀ ਹੈ। ਇੱਕ ਇਹ ਵਾਲਾ ਪੀਸ ਸੀ ਜੀ ਆਰੀ ਵਰਕ ਦੇ ਵਿੱਚ, ਸੌਰੀ ਆਰ ਕੰਡੀ ਦਾ ਪੀਸ ਮੇਰੀ ਕਿਸੇ ਭੈਣ ਨੇ ਬਾਈ ਕੀਤਾ ਸੀ, ਇਹ ਵੀ ਸਾਡੇ ਕੋਲੋਂ ਡਿਲੀਟ ਹੋ ਗਿਆ ਜੀ ਟਾਈਮਰ ਲੱਗਣ ਕਰਕੇ। ਪਲੀਜ਼ ਰਿਕੁਐਸਟ ਹੈ ਕਿ ਤੁਸੀਂ ਸਾਡੇ ਨੂੰ ਕੰਟੈਕਟ ਕਰੋ ਜਿਨ੍ਹਾਂ ਦੇ ਪੀਸ ਹੈ ਤੇ ਤੁਹਾਡੇ ਅਸੀਂ ਪਾਰਸਲ ਤੁਹਾਨੂੰ ਅਸੀਂ ਭੇਜ ਸਕੀਏ। ਠੀਕ ਹੈ ਜੀ, ਇੱਕ ਦੋ ਪੀਸ ਹੈ ਜੀ, ਕਾਫੀ ਪਾਰਸਲ ਨਿਕਲ ਚੁੱਕੇ ਆ ਪਰ ਇਹ ਵਿਚਾਰੇ ਮਿਸ ਹੋ ਗਏ ਜੀ, ਕਿਉਂਕਿ ਇਹਨਾਂ ਦਾ ਸਾਡੇ ਕੋਲੇ ਕੁਝ ਨਹੀਂ ਸੀਗਾ। ਦੇਖੋ ਜੀ, ਇੱਕ ਇਹ ਵਾਲੀ ਡਿਜੀਟਲ ਪ੍ਰਿੰਟ ਦੀ ਸ਼ਰਟ ਲਈ ਸੀ ਕਿਸੇ ਮੇਰੀ ਭੈਣ ਨੇ। ਠੀਕ ਹੈ, ਜਲਦੀ ਜਲਦੀ ਸਾਡੇ ਨਾਲ ਕੰਟੈਕਟ ਕਰ ਲਓ ਜੀ ਜਿਨ੍ਹਾਂ ਦੇ ਇਹ ਵਾਲੇ ਪੀਸ ਹੈ, ਤੇ ਅਸੀਂ ਤੁਹਾਡਾ ਆਰਡਰ ਕੱਢ ਦਾਂਗੇ ਇਸ ਤੋਂ ਬਾਅਦ। ਤੇ ਇਹ ਵਾਲੇ ਇੱਕ ਇਹ ਵਾਲਾ ਸੀ ਜੀ, ਚੈੱਕ ਕਰੋ ਜੀ, ਇਹ ਵਾਲਾ ਵੀ ਕਿਸੇ ਮੇਰੀ ਭੈਣ ਨੇ ਸਾਡੇ ਕੋਲੋਂ ਬਾਏ ਕੀਤਾ ਸੀ। ਦੇਖੋ ਜੀ, ਸਾਡੇ ਨਾਲ ਕੰਟੈਕਟ ਕਰ ਲਓ ਜੀ ਜਿਨ੍ਹਾਂ ਦੇ ਇਹ ਵਾਲੇ ਪੀਸ ਹੈ, ਤਾਂ ਅਸੀਂ ਤੁਹਾਡਾ ਪਾਰਸਲ ਫਿਰ ਕਰਵਾ ਦਾਂਗੇ ਜੀ। ਹੁਣ ਅਸੀਂ ਤੁਹਾਨੂੰ ਅਸੀਂ ਤੁਹਾਨੂੰ ਤਾਂ ਦਿਖਾਇਆ ਜੀ ਕਿਉਂਕਿ ਸਾਨੂੰ ਵੀ ਨਹੀਂ ਪਤਾ ਲੱਗ ਰਿਹਾ ਵੀ ਕਿਹੜੀ ਮੇਰੀ ਭੈਣ ਨੇ ਬੁਕਿੰਗ ਕਰਵਾਈ ਸੀ, ਤੇ ਜਲਦੀ ਕੰਟੈਕਟ ਕਰੋ। ਹੁਣ ਅਸੀਂ ਅੱਗੇ ਆਪਣੀ ਵੀਡੀਓ ਸਟਾਰਟ ਕਰਨ ਲੱਗੇ ਹਾਂ। ਠੀਕ ਹੈ ਜੀ, ਲਓ ਜੀ ਅਗਲੀ ਸ਼ਰਟ ਪੀਸ ਚੈੱਕ ਕਰੋ ਜੀ। ਇਹ ਵਾਲੀ ਸ਼ਰਟ ਪੀਸ ਚੈੱਕ ਕਰੋ ਜੀ, ਫਰੋਜ਼ੀ ਕਲਰ ਦੀ ਆਊਗੀ, ਬਹੁਤ ਪਿਆਰੀ ਜੀ। ਲਓ ਦੇਖੋ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ, ਲਾਈਟ ਫਰੋਜ਼ੀ ਕਲਰ ਆਊਗਾ। ਠੀਕ ਹੈ ਜੀ, ਇਹ ਵਾਲੀ ਆਊਗੀ ਇਹਦੀ ਬੈਕ। ਜਲਦੀ ਜਲਦੀ ਚੈੱਕ ਕਰੀ ਚੱਲੋ ਜੀ, ਸਕਰੀਨਸ਼ਾਟ ਲਈ ਚਲੋ ਇਹਨਾਂ ਸ਼ਰਟਾਂ ਦੇ। ਤੇ ਇਹਦੇ ਨਾਲ ਤੁਸੀਂ ਬਾਟਮ ਵੀ ਲੈ ਸਕਦੇ ਹੋ ਸਾਡੇ ਕੋਲੋਂ। ਦੇਖੋ ਜੀ, ਇਹ ਵਾਲੀ ਲੈ ਸਕਦੇ ਹੋ ਜੀ ਬਾਟਮ ਫਰੋਜ਼ੀ ਕਲਰ ਦੇ ਵਿੱਚ, ਤੇ ਬਹੁਤ ਸੋਹਣਾ ਸੂਟ ਬਣਨਾ ਤੁਹਾਡਾ ਰੈਡੀ ਹੋ ਕੇ। ਠੀਕ ਹੈ ਜੀ, ਜਲਦੀ ਜਲਦੀ ਦਿਖਾਵਾਂਗੇ ਕਿਉਂਕਿ ਕਾਫੀ ਸਾਰੇ ਸ਼ਰਟ ਪੀਸ ਹੈ ਜੀ। ਲਓ ਅਗਲਾ ਪੀਸ ਚੈੱਕ ਕਰੋ ਜੀ, ਲਓ ਜੀ, ਇਹ ਵਾਲਾ ਦੇਖੋ ਸ਼ਰਟ ਪੀਸ, ਇਹ ਵੀ ਬਹੁਤ ਪਿਆਰਾ ਜਿਹਾ ਰਹਿਣ ਵਾਲਾ, ਮੁਫਤ ਲਾਲ ਬ੍ਰਾਂਡ ਦੇ ਪੀਸ ਹੈ ਜੀ ਇਹ, ਮੁਫਤ ਲਾਲ ਦੇ। ਲਓ ਇਹ ਵਾਲਾ ਦੇਖੋ ਜੀ, ਬਹੁਤ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ, ਕਾਟਨ ਦੇ ਰਹਿਣਗੇ ਇਹ ਵਾਲੇ ਪੀਸ। ਦੇਖੋ ਜੀ, ਡਿਜ਼ਾਈਨ ਦੇਖੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ। ਇਹ ਵਾਲੀ ਆਊਗੀ ਜੀ ਬੈਕ, ਕਲਰ ਵੀ ਬਹੁਤ ਪਿਆਰਾ ਜੀ। ਠੀਕ ਹੈ, ਇਹ ਬੈਕ ਆਉਣੀ ਇਹਦੀ। ਪ੍ਰਾਈਸ ਸਿਰਫ ਤਿੰਨ ਸੌ ਰੁਪਿਆ ਰਹਿਣ ਵਾਲਾ ਜੀ ਇਹਦਾ। ਅਗਲੀ ਸ਼ਰਟ ਚੈੱਕ ਕਰੋ ਜੀ, ਬਹੁਤ ਸੋਹਣੇ ਡਿਜ਼ਾਈਨ ਦੇ ਵਿੱਚ ਰਹੂਗੀ ਸ਼ਰਟ। ਦੇਖੋ ਜੀ, ਇਹ ਵਾਲਾ ਡਿਜ਼ਾਈਨ ਚੈੱਕ ਕਰੋ, ਬਿਲਕੁਲ ਪਿਓਰ ਕਾਟਨ ਸਟਾਫ ਹੈ ਜੀ। ਦੇਖੋ ਡਿਜ਼ਾਈਨਿੰਗ ਦੇਖੋ, ਬੜੀ ਪਿਆਰੀ ਜੀ ਹੈ। ਅਗਲਾ ਇੱਧਰਲੀ ਬੈਕ ਦੇਖੋ ਜੀ ਇਹਦੀ, ਬੈਕ ਫਰੰਟ ਸੇਮ ਰਹੂਗਾ ਜੀ ਇਹਦਾ। ਪ੍ਰਾਈਸ ਸਿਰਫ ਰਹੂਗੀ ਸਾਢੇ ਤਿੰਨ ਸੌ ਰੁਪਏ। ਲੈਂਥ ਵੈਰਥ ਜਿੰਨੀ ਮਰਜ਼ੀ ਰੱਖ ਲਓ ਜੀ, ਪੂਰੀ ਕੰਪਲੀਟ ਲੈਂਥ ਵੈਰਥ ਹੈ ਜੀ ਇਹਨਾਂ ਸ਼ਰਟਾਂ ਦੀ। ਠੀਕ ਹੈ ਜੀ, ਅਗਲਾ ਸ਼ਰਟ ਦੇਖੋ, ਇਹਦਾ ਡਿਜ਼ਾਈਨ ਇੱਕ ਕਲਰ ਡਿਫਰੈਂਟ ਡਿਜ਼ਾਈਨ, ਇਹਦਾ ਜਿਹੜਾ ਕਲਰ ਹੈ ਉਹ ਸੇਮ ਨਹੀਂ ਹੈਗਾ। ਪਹਿਲਾਂ ਵੀ ਅਸੀਂ ਇੱਕ ਓਪਨ ਕੀਤੀ ਇਦਾਂ ਦੀ ਸ਼ਰਟ, ਉਹਦਾ ਕਲਰ ਅਲੱਗ ਹੈ ਜੀ, ਗ੍ਰੇ ਸ਼ੇਡ ਦੇ ਵਿੱਚ ਆਊਗਾ। ਠੀਕ ਹੈ, ਥੋੜਾ ਜਿਹਾ ਫਰਕ ਹੈ ਕਲਰ ਦਾ ਆਪਸ ਵਿੱਚ। ਦੇਖੋ ਦੋਨੋਂ ਸ਼ਰਟਾਂ ਦਿਖਾ ਦਾਂਗੇ ਤੁਹਾਨੂੰ ਕੋਲ ਰੱਖ ਕੇ। ਦੇਖੋ ਜੀ, ਇਹ ਵਾਲਾ ਕਲਰ ਦੇਖੋ, ਠੀਕ ਹੈ, ਜਿਹੜੀ ਮੈंने ਪਹਿਲਾਂ ਓਪਨ ਕੀਤੀ ਸੀ ਉਹ ਇਹ ਵਾਲਾ ਕਲਰ ਸੀਗਾ। ਇਹਦੇ ਵਿੱਚ ਗ੍ਰੇ ਆਊਗਾ, ਇਹਦੇ ਵਿੱਚ ਸਕਿਨ ਆਊਗਾ ਜੀ। ਠੀਕ ਹੈ ਜੀ, ਇਹ ਡਿਜ਼ਾਈਨ ਸੀਗਾ, ਇਹ ਵਾਲਾ ਡਿਜ਼ਾਈਨ ਇਹਦਾ ਬੈਕ ਆਊਗਾ ਤੇ ਬਹੁਤ ਪਿਆਰੇ ਜਿਹੇ ਰਹਿਣ ਵਾਲੇ ਅੱਜ ਦੇ ਪੀਸ। ਠੀਕ ਹੈ ਜੀ, ਅਗਲੀ ਦੇਖੋ, ਬਾਟਮਾਂ ਤੁਸੀਂ ਲੈ ਸਕਦੇ ਹੋ ਜੀ ਸਾਡੇ ਕੋਲੋਂ ਇਦਾਂ ਦੇ। ਦੇਖੋ ਇਹ ਵਾਲਾ ਸ਼ਰਟ ਪੀਸ ਦੇਖੋ ਜੀ, ਇਹਦੀ ਆਊਗੀ ਬੈਕ, ਪ੍ਰਾਈਸ ਸਿਰਫ ਰਹੂਗਾ ਜੀ ਤਿੰਨ ਸੌ ਰੁਪਏ। ਬਾਟਮ ਤੁਸੀਂ ਲਗਾ ਸਕਦੇ ਹੋ ਸਾਡੇ ਕੋਲੋਂ ਮੈਚਿੰਗ ਕਰਕੇ, ਜੇ ਕਿਸੇ ਮੇਰੀ ਭੈਣ ਨੂੰ ਬਾਟਮ ਦੀ ਜ਼ਰੂਰਤ ਹੈ। ਠੀਕ ਹੈ, ਅਗਲਾ ਚੈੱਕ ਕਰੋ ਜੀ। ਲਓ ਜੀ, ਜਲਦੀ ਜਲਦੀ ਦਿਖਾਵਾਂਗੇ ਕਿਉਂਕਿ ਕਾਫੀ ਸ਼ਰਟ ਪੀਸ ਹੈ ਜੀ। ਦੇਖੋ ਡਿਜ਼ਾਈਨ ਚੈੱਕ ਕਰੋ ਜੀ, ਦੇਖੋ ਬਹੁਤ ਪਿਆਰਾ ਜਿਹਾ ਡਿਜ਼ਾਈਨ ਰਹਿਣ ਵਾਲਾ ਇਹਦਾ। ਇਹ ਵਾਲਾ ਡਿਜ਼ਾਈਨ ਦੇਖੋ ਜੀ, ਡਿਜੀਟਲ ਪ੍ਰਿੰਟ ਦੀਆਂ ਸ਼ਰਟਾਂ ਜੀ। ਠੀਕ ਹੈ ਜੀ, ਪੈਂਟ ਪਲਾਜ਼ੋ ਨਾਲ ਪਾ ਲਓ, ਬਹੁਤ ਪਿਆਰੀਆਂ ਬਣਨੇ ਤੁਹਾਡੇ ਸੂਟ। ਠੀਕ ਹੈ, ਅਗਲੀ ਸ਼ਰਟ ਚੈੱਕ ਕਰੋ ਜੀ, ਪਿਸਤਾ ਸ਼ੇਡ ਦੇ ਵਿੱਚ ਆਊਗੀ ਇਹ ਵੀ। ਦੇਖੋ ਜੀ, ਬਹੁਤ ਪਿਆਰੇ ਪਿਆਰੇ ਡਿਜ਼ਾਈਨ ਮਿਲਣਗੇ ਤੁਹਾਨੂੰ ਪਿਸਤਾ ਸ਼ੇਡ ਦੇ ਵਿੱਚ। ਦੇਖੋ ਪ੍ਰਾਈਸ ਸਿਰਫ ਰਹਿਣਗੀ ਤਿੰਨ ਸੌ ਰੁਪਏ। ਠੀਕ ਹੈ ਜੀ, ਤਿੰਨ ਸੌ ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ ਆਪਣਾ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ ਜੀ। ਇਹ ਵਾਲਾ ਚੈੱਕ ਕਰੋ ਜੀ, ਕਲਰ ਜੋ ਆ ਰਿਹਾ ਜੀ ਸੇਮ ਆ ਰਿਹਾ, ਬਹੁਤ ਪਿਆਰੇ ਪਿਆਰੇ ਜੇ ਕਲਰ, ਲਾਈਟ ਕਲਰ ਵੀ ਮਿਲਣਗੇ, ਡਾਰਕ ਕਲਰ ਵੀ ਮਿਲਣਗੇ। ਦੇਖੋ ਜੀ, ਇਹ ਵਾਲਾ ਦੇਖੋ ਜੀ, ਸ਼ਰਟ ਪੀਸ ਲਾਈਟ ਜਿਹੇ ਚਾਰਟ ਵਿੱਚ ਆਊਗਾ, ਬੜਾ ਪਿਆਰਾ ਜਿਹਾ ਸਰਦਾਰੀ ਜੀ ਲੁੱਕ ਵਿੱਚ ਰਹਿਣ ਵਾਲਾ। ਸਾਈਡ ਤੇ ਸਭ ਦੀਆਂ ਬਾਜ਼ੂ ਬਣੀਆਂ ਹੋਈਆਂ ਜੀ। ਠੀਕ ਹੈ ਜੀ, ਪ੍ਰਾਈਸ ਸਿਰਫ ਰਹਿਣ ਵਾਲੀ ਇਹਨਾਂ ਦੀ ਤਿੰਨ ਸੌ ਰੁਪਏ। ਇਹ ਵਾਲਾ ਡਿਜ਼ਾਈਨ ਦੇਖੋ ਜੀ, ਚੈੱਕ ਕਰੋ ਜੀ। ਠੀਕ ਹੈ, ਇਹ ਵਾਲਾ ਡਿਜ਼ਾਈਨ ਦੇਖੋ, ਇਹ ਬੈਕ ਆਉਣੀ ਹੈ ਜੀ ਇਹਦਾ। ਠੀਕ ਹੈ ਜੀ, ਪ੍ਰਾਈਸ ਸਿਰਫ ਤਿੰਨ ਸੌ ਰੁਪਏ। ਕਈ ਤਾਂ ਡਿਜ਼ਾਈਨਿੰਗ ਐਦਾਂ ਦੀ ਬਣੀ ਹੋਈ ਹੈ ਜੀ ਜਿਵੇਂ ਅਸੀਂ ਪੇਂਟ ਕੀਤਾ ਹੋਵੇ ਡਿਜ਼ਾਈਨ। ਕਾਟਨ ਦੀਆਂ ਸ਼ਰਟਾਂ ਰਹਿਣਗੀਆਂ ਜੀ, ਬਿਲਕੁਲ ਪਿਓਰ ਕਾਟਨ ਦੀਆਂ, ਮੁਫਤ ਲਾਲ ਦੇ ਪੀਸ ਰਹਿਣਗੇ ਜੀ ਇਹ। ਲਓ, ਇਹ ਵਾਲਾ ਡਿਜ਼ਾਈਨ ਦੇਖੋ ਜੀ, ਸਾਈਡ ਤੇ ਬਾਜ਼ੂ ਵੀ ਬਣੀਆਂ ਹੋਈਆਂ। ਠੀਕ ਹੈ, ਐਦਾਂ ਹੀ ਇਹਦੀ ਬੈਕ ਆਉਣੀ ਹੈ ਜੀ। ਪ੍ਰਾਈਸ ਸਿਰਫ ਜਿਹੜਾ ਰਹੂਗਾ ਤਿੰਨ ਸੌ ਰੁਪਏ ਰਹੂਗਾ ਜੀ, ਬਿਲਕੁਲ ਪਿਓਰ ਕਾਟਨ ਦੀ ਸ਼ਰਟ ਆਉਣ ਵਾਲੀ ਹੈ। ਦੇਖੋ ਜੀ, ਇਹ ਦੇਖੋ ਜੀ, ਰਬਾਬ ਬ੍ਰਾਂਡ ਦੀ ਸ਼ਰਟ ਹੈ ਜੀ ਇਹ, ਦੇਖ ਸਕਦੇ ਹੋ ਸਟੈਂਪ ਵੀ ਲੱਗੀ ਹੋਈ ਹੈ। ਇਹ ਵਾਲਾ ਦੇਖੋ ਜੀ ਡਿਜ਼ਾਈਨ, ਬੈਕ ਫਰੰਟ ਬਹੁਤ ਪਿਆਰਾ ਜਿਹਾ, ਜਿਵੇਂ ਪੇਂਟਿੰਗ ਹੋਈ ਹੋਵੇ ਜੀ। ਤੇ ਪ੍ਰਾਈਸ ਸਿਰਫ ਇਹਨਾਂ ਦੀ ਰਹੂਗੀ ਤਿੰਨ ਸੌ, ਬਿਲਕੁਲ ਪਿਓਰ ਕਾਟਨ ਦੀਆਂ ਰਹਿਣਗੀਆਂ ਜੀ ਇਹ ਸ਼ਰਟਾਂ। ਹਾਂਜੀ, ਇਹ ਵਾਲਾ ਡਿਜ਼ਾਈਨ ਦੇਖੋ, ਪੈਨਲ ਬਣਿਆ ਹੋਇਆ ਸੈਂਟਰ, ਕਲਰ ਬਹੁਤ ਹੀ ਜ਼ਿਆਦਾ ਪਿਆਰਾ ਜੀ। ਇਹ ਬੈਕ ਰਹਿਣ ਵਾਲੀ ਆ। ਪ੍ਰਾਈਸ ਸਿਰਫ ਰਹੂਗਾ ਜੀ ਤਿੰਨ ਸੌ ਰੁਪਏ। ਜਲਦੀ ਜਲਦੀ ਚੈੱਕ ਕਰੀ ਚੱਲੋ ਜੀ, ਸਕਰੀਨਸ਼ਾਟ ਲਈ ਚੱਲੋ। ਅਗਲਾ ਸ਼ਰਟ ਪੀਸ ਦੇਖੋ ਜੀ, ਇਹ ਵੀ ਬਹੁਤ ਪਿਆਰਾ ਜਿਹਾ ਰਹਿਣ ਵਾਲਾ। ਲਓ ਜੀ, ਇਹਦੀ ਡਿਜ਼ਾਈਨ ਚੈੱਕ ਕਰੋ। ਲਓ ਜੀ, ਇਹ ਵੀ ਸੈਂਟਰ ਪੈਨਲ ਬਣਿਆ ਹੋਇਆ, ਬਹੁਤ ਪਿਆਰਾ ਜਿਹਾ ਸੈਂਟਰ ਪੈਨਲ ਹੈ। ਤੇ ਇਹ ਵਾਲੀ ਰਹੂਗੀ ਜੀ ਇਹਦੀ ਬੈਕ। ਦੇਖੋ ਜੀ, ਪ੍ਰਾਈਸ ਸਿਰਫ ਇਹਦਾ ਰਹੂਗਾ ਜੀ ਤਿੰਨ ਸੌ ਰੁਪਏ।
ਇਹ ਵਾਲਾ ਚੈੱਕ ਕਰੋ ਜੀ ਕਲਰ ਅਗਲਾ। ਕਲਰ ਡਾਰਕ ਵੀ ਆਉਣਗੇ ਜੀ, ਲਾਈਟ ਵੀ ਆਉਣਗੇ। ਦੇਖੋ ਜੀ, ਇਹ ਵੀ ਡਿਜ਼ਾਈਨਿੰਗ ਦੇਖੋ ਜੀ, ਬਹੁਤ ਪਿਆਰੀ ਜਿਹੀ ਡਿਜ਼ਾਈਨਿੰਗ ਰਹਿਣ ਵਾਲੀ ਆ। ਇਹ ਵਾਲਾ ਦੇਖੋ ਜੀ, ਇਹਦੀ ਬੈਕ। ਠੀਕ ਹੈ ਜੀ, ਬਹੁਤ ਹੀ ਪਿਆਰੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਇਹ। ਲਓ ਜੀ, ਇਹ ਵਾਲਾ ਡਿਜ਼ਾਈਨ ਦੇਖੋ ਜੀ, ਇਹਦੇ ਉੱਪਰ ਐਦਾਂ ਦੇਖੋ ਜੀ ਆਰੀ ਵਰਕ ਦੀ ਡਿਜ਼ਾਈਨਿੰਗ ਵੀ ਹੋਈ ਹੈ ਇਹਦੇ ਉੱਪਰ ਤੇ ਸਪਾਰਕਲ ਥੋੜਾ ਜਿਹਾ ਡਿਜ਼ਾਈਨਿੰਗ ਦੇਖੋ ਜੀ। ਇਹ ਵਾਲਾ, ਆਹ ਵਾਲਾ ਦੇਖੋ ਜੀ ਕਲਰ, ਫਲਾਵਰ ਦੇਖੋ, ਬਹੁਤ ਪਿਆਰਾ ਜਿਹਾ ਫਲਾਵਰ ਬਣਿਆ ਹੋਇਆ। ਠੀਕ ਹੈ ਜੀ, ਡਿਜ਼ਾਈਨਿੰਗ ਬਹੁਤ ਪਿਆਰੀ ਦਿੱਤੀ ਹੋਈ ਹੈ ਜੀ। ਇਹ ਵਾਲਾ ਦੇਖੋ ਜੀ ਦੀ ਬੈਕ। ਹਾਂਜੀ, ਇਹ ਲਾਈਟ ਲੈਮਨ ਕਲਰ ਚ ਰਹੂਗੀ ਜੀ ਇਹ। ਦੇਖੋ ਡਿਜ਼ਾਈਨਿੰਗ ਦੇਖੋ ਜੀ, ਇਹ ਬੈਕ ਆਊਗੀ। ਠੀਕ ਹੈ ਜੀ, ਪ੍ਰਾਈਸ ਸਿਰਫ ਰਹੂਗੀ ਇਹਦੀ ਤਿੰਨ ਸੌ ਰੁਪਏ। ਇਹ ਡਾਰਕ ਗ੍ਰੀਨ ਜਿਹਾ ਕਲਰ ਹੈ ਜੀ, ਦੇਖੋ ਡਿਜ਼ਾਈਨਿੰਗ ਬਹੁਤ ਪਿਆਰੀ ਜਿਹੀ ਡਿਜ਼ਾਈਨਿੰਗ ਰਹਿਣ ਵਾਲੀ ਹੈ। ਪ੍ਰਾਈਸ ਸਿਰਫ ਤਿੰਨ ਸੌ ਰੁਪਏ ਰਹੂਗਾ ਜੀ। ਅਗਲਾ ਸ਼ਰਟ ਪੀਸ ਚੈੱਕ ਕਰੋ ਜੀ, ਇਹਦੀ ਡਿਜ਼ਾਈਨਿੰਗ ਦੇਖੋ, ਇਹ ਵੀ ਸੈਂਟਰ ਪੈਨਲ ਬਣਿਆ ਹੋਇਆ ਬਹੁਤ ਪਿਆਰਾ ਜਿਹਾ। ਠੀਕ ਹੈ ਜੀ, ਬਾਟਮ ਵੀ ਮੈਚਿੰਗ ਕਰਕੇ ਲੈ ਸਕਦੇ ਹੋ, ਬੈਕ ਰਹੂਗੀ ਜੀ। ਸਾਈਡ ਤੇ ਦੀਆਂ ਬਾਜ਼ੂ ਬਣੀਆਂ ਹੁੰਦੀਆਂ ਸ਼ਰਟ ਦੀਆਂ, ਲੈਂਥ ਵੈਥ ਇਹਦੀ ਪੂਰੀ ਹੁੰਦੀ ਹੈ ਜੀ। ਸਟਾਫ ਬਹੁਤ ਹੀ ਸੋਹਣਾ ਰਹੂਗਾ ਜੀ। ਇਹ ਰਵਾਬ ਬ੍ਰਾਂਡ ਦੇ ਸ਼ਰਟ ਪੀਸ ਹੈ। ਦੇਖੋ ਜੀ, ਇਹ ਵਾਲਾ ਦੇਖੋ ਡਿਜ਼ਾਈਨ, ਇਹ ਵੀ ਬਹੁਤ ਪਿਆਰਾ ਜਿਹਾ ਡਿਜ਼ਾਈਨ ਹੈ। ਠੀਕ ਹੈ ਜੀ, ਸਾਈਡ ਤੇ ਸਲੀਵਸ ਬਣੀਆਂ ਹੋਈਆਂ ਇਹਦੀਆਂ, ਇਹ ਇਹਦੀ ਬੈਕ ਰਹੂਗੀ ਜੀ। ਦੇਖੋ, ਡਿਜੀਟਲ ਪ੍ਰਿੰਟ ਦੀਆਂ ਸ਼ਰਟਾਂ ਰਹਿਣਗੀਆਂ ਜੀ ਇਹ, ਤੇ ਪ੍ਰਾਈਸ ਸਿਰਫ ਤਿੰਨ ਸੌ ਰੁਪਏ ਰਹੂਗਾ ਜੀ ਇਹਦਾ। ਲਓ, ਆਹ ਚੈੱਕ ਕਰੋ ਜੀ, ਇਹ ਡਿਜ਼ਾਈਨਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੈ ਜੀ। ਠੀਕ ਹੈ ਜੀ, ਆਹ ਵਾਲਾ ਚੈੱਕ ਕਰੋ ਇੱਧਰੋਂ, ਬਹੁਤ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ ਆਪਣਾ। ਲਓ ਕਲਰ ਦੇਖੋ ਜੀ, ਇਹ ਵਾਲਾ ਕਲਰ ਦੇਖੋ, ਬਹੁਤ ਪਿਆਰੀ ਜਿਹੀ ਸ਼ਰਟ ਹੈ ਜੀ ਇਹ। ਲਓ ਜੀ, ਠੀਕ ਹੈ ਜੀ, ਪ੍ਰਾਈਸ ਸਿਰਫ ਰਹੂਗੀ ਇਹਦੀ ਤਿੰਨ ਸੌ ਰੁਪਏ।
ਆਹ ਵਾਲੀ ਚੈੱਕ ਕਰੋ ਜੀ ਸ਼ਰਟ, ਠੀਕ ਹੈ। ਸਾਈਡ ਤੇ ਇਹਦੀਆਂ ਸਲੀਵਸ ਵੀ ਦੇਖ ਲਓ। ਇਹ ਆਊਗੀ ਜੀ ਇਹਦੀ ਬੈਕ ਫਰੰਟ। ਦੇਖੋ ਜੀ, ਬਹੁਤ ਸੋਹਣੀ ਸ਼ਰਟ ਰਹਿਣ ਵਾਲੀ ਹੈ ਜੀ। ਸਿਰਫ ਪ੍ਰਾਈਸ ਤਿੰਨ ਸੌ ਰੁਪਏ। ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਲਓ, ਬਹੁਤ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ ਵੀ। ਪ੍ਰਾਈਸ ਸਿਰਫ ਰਹੂਗੀ ਤਿੰਨ ਸੌ ਰੁਪਏ। ਇਹ ਸਨ ਅੱਜ ਦੇ ਸਾਡੇ ਸ਼ਰਟ ਪੀਸ। ਇਹਨਾਂ ਵਿੱਚ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਕੱਲ੍ਹ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਸਾਡੇ ਕੋਲੇ ਜੋ ਸੂਟ ਬਚੇ ਅੱਜ ਦੇ ਵਰਕ ਦੇ ਵਿੱਚੋਂ। ਜੇ ਕਿਸੇ ਮੇਰੀ ਭੈਣ ਨੇ ਬਾਏ ਕਰਨੇ ਆ ਤਾਂ ਲੈ ਸਕਦੇ ਹੋ। ਠੀਕ ਹੈ ਜੀ, ਜਿਹੜਾ ਸਟਾਫ ਰਹੂਗਾ ਜੀ ਉਹ ਚੈੱਕ ਬਰਬਰੀ ਰਹੂਗਾ ਜੀ। ਚੈੱਕ ਬਰਬਰੀ ਦੇ ਉੱਪਰ ਇਹ ਰੈਡੀ ਕੀਤੇ ਹੈ, ਬਿਲਕੁਲ ਪਿਓਰ ਕਾਟਨ ਸਟਾਫ ਹੈ। ਕਲਰ ਦੇਖੋ, ਬਹੁਤ ਪਿਆਰਾ ਜਿਹਾ ਕਲਰ ਹੈ। ਪ੍ਰਾਈਸ ਇਹਦੀ ਸਾਢੇ ਅੱਠ ਸੌ ਰਹਿਣ ਵਾਲੀ ਹੈ। ਸਲੀਵਸ ਵੀ ਇਹਦੀਆਂ ਰੈਡੀ ਹੈ। ਕ੍ਰਾਸ ਸਟਿਚ ਦੇ ਵਿੱਚ ਸੂਟ ਰਹਿਣਗੇ ਜੀ ਇਹ। ਠੀਕ ਹੈ, ਇੱਕ ਦੋ ਕਲਰ ਜੋ ਬਚੇ ਹੈ ਦੁਬਾਰਾ ਦਿਖਾਤੇ ਤੁਹਾਨੂੰ ਜੀ। ਠੀਕ ਹੈ, ਲੈ ਸਕਦੇ ਹੋ। ਇਹ ਆਊਗਾ ਜੀ ਮਸਟਰਡ ਸ਼ੇਡ ਦੇ ਵਿੱਚ। ਦੇਖੋ, ਸਿਰਫ ਸਾਢੇ ਅੱਠ ਸੌ ਦੀ ਪ੍ਰਾਈਸ ਰਹੂਗੀ ਜੀ। ਦੇਖੋ ਜੀ, ਕ੍ਰਾਸ ਸਟਿਚ ਹੈ ਇਹ ਤੇ ਜਿਹੜਾ ਸਟਾਫ ਰਹੂਗਾ ਫੈਬਰਿਕ ਰਹੂਗਾ ਜੀ, ਕਾਟਨ ਬਰਬਰੀ ਰਹੂਗੀ ਜੀ। ਬਿਲਕੁਲ ਪਿਓਰ ਕਾਟਨ ਬਰਬਰੀ ਦੇ ਵਿੱਚ ਰੈਡੀ ਹੋਏ ਆ। ਸਾਢੇ ਅੱਠ ਸੌ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਵਾਲੇ ਸੂਟਾਂ ਦੀ। ਠੀਕ ਹੈ ਜੀ, ਕਾਫੀ ਟ੍ਰੈਂਡਿੰਗ ਸੂਟ ਰਹਿਣ ਵਾਲੇ ਆ ਜੀ ਇਹ। ਠੀਕ ਹੈ ਜੀ, ਆਹ ਵਾਲਾ ਚੈੱਕ ਕਰੋ। ਲਓ ਜੀ, ਡਿਜ਼ਾਈਨ ਦੇਖੋ, ਬਹੁਤ ਪਿਆਰਾ ਜਿਹਾ ਡਿਜ਼ਾਈਨ ਬਣਿਆ ਹੋਇਆ। ਸਲੀਵਸ ਸਭ ਦੀਆਂ ਰੈਡੀ ਹੈ। ਕਾਟਨ ਬਰਬਰੀ ਉੱਪਰ ਰੈਡੀ ਕੀਤੀ ਹੈ ਜੀ। ਸਿਰਫ ਸਾਢੇ ਅੱਠ ਸੌ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਇਹ ਵਾਲੇ ਸੂਟਾਂ ਦੀ। ਇੱਕ ਦੋ ਸੂਟ ਬਚੇ ਸੀ, ਤੁਹਾਨੂੰ ਦੁਬਾਰਾ ਦਿਖਾਤੇ ਆ ਜੀ ਅਸੀਂ। ਲਓ ਜੀ, ਇਹ ਲਾਈਟ ਲਵੰਡਰ ਕਲਰ ਹੈ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ। ਸਲੀਵਸ ਵੀ ਰੈਡੀ ਦੇਖ ਸਕਦੇ ਹੋ ਜੀ ਇਹਦੀਆਂ। ਕਾਟਨ ਬਰਬਰੀ ਰਹੂਗਾ ਜੀ ਸਟਾਫ ਇਹ। ਦੇਖੋ ਜੀ, ਇਹ ਵਾਲੀਆਂ ਰਹਿਣਗੀਆਂ ਸਲੀਵਸ। ਠੀਕ ਹੈ ਜੀ, ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।